ਅੱਜ ਅ, ਉਹਨਾਂ ਪੰਜਾਬੀਆਂ ਵਾਸਤੇ ਖੁਸ਼ੀ ਦੀ ਗੱਲ ਹੈ ਜਿਨ੍ਹਾਂ ਦੇ ਪਿੰਡਾਂ ਚੋਂ ਨਿਕਲ ਕੇ ਪੂਰੇ ਵਿਸ਼ਵ ਦੇ ਵਿੱਚ ਧੁੰਮਾਂ ਪਾਈਆਂ ਨੇ ਭਾਰਤੀ ਹਾਕੀ ਟੀਮ ਨੇ। ਹਰਮਨਪ੍ਰੀਤ ਸਿੰਘ, ਸਰਪੰਚ ਹਰਮਨਪ੍ਰੀਤ ਸਿੰਘ ਦਾ ਜਿਹੜਾ ਨਾਂ ਆ, ਉਹ ਪੂਰੇ ਵਿਸ਼ਵ ਦੇ ਵਿੱਚ ਸਰਪੰਚ ਕਹਿ ਕੇ ਲਿਆ ਜਾਂਦਾ, ਕਿਉਂਕਿ ਕਪਤਾਨੀ ਇਸ ਤਰੀਕੇ ਦੀ ਕੀਤੀ ਸੀਗੀ ਕਿ ਭਾਰਤ ਨੂੰ ਫਿਰ ਬ੍ਰੌਂਜ਼ ਮੈਡਲ ਲੈ ਕੇ ਦਿੱਤਾ, ਜਿੱਤ ਕੇ ਦਿੱਤਾ। ਔਰ ਇਸ ਤੋਂ ਪਹਿਲਾਂ ਕਿ ਸੈਮੀਫਾਈਨਲ ਤੱਕ ਪਹੁੰਚੇ, ਬਵੰਜਾ ਸਾਲਾਂ ਬਾਅਦ ਆਸਟ੍ਰੇਲੀਆ ਨੂੰ ਹਰਾਇਆ। ਐਡੀ ਵਧੀਆ ਹਾਕੀ ਜਿਹੜੀ ਖੇਡੀ ਹੈ, ਸਭ ਖਿਡਾਰੀਆਂ ਨੇ ਆਪਣਾ ਚੰਗਾ ਪ੍ਰਦਰਸ਼ਨ ਹਾਕੀ ਵਿੱਚ ਦਿਖਾਇਆ। ਸੋ ਅੱਜ ਅੰਮ੍ਰਿਤਸਰ ਗੁਰੂ ਨਗਰੀ ਪਹੁੰਚ ਰਹੇ ਨੇ, ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਇਸ ਵੇਲੇ ਅ, ਹਾਕੀ ਟੀਮ ਦੇ ਜਿਹੜੇ ਅ, ਕਹਿ ਦੋ ਕਿ ਜਿੰਦ ਜਾਨ ਜੁਗਰਾਜ ਸਿੰਘ ਜੀ, ਜਿਨ੍ਹਾਂ ਨੇ ਉੱਥੇ ਕਮੈਂਟਰੀ ਵੀ ਕੀਤੀ, ਨਾਲ ਨਾਲ ਜਿੰਨੇ ਬੱਚੇ ਇਹਨਾਂ ਨੇ ਤਿਆਰ ਕੀਤੇ ਆ, ਉਹ ਵਾਕਈ ਕਾਬਿਲੇ ਤਾਰੀਫ ਹੈ। ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਪ੍ਰਗਟ ਸਿੰਘ, ਬਾਕੀ ਹੋਰ ਪਹੁੰਚ ਰਹੇ। ਜੁਗਰਾਜ ਜੀ, ਐਡੀ ਖੁਸ਼ੀ ਸਾਨੂੰ ਹੋ ਰਹੀ ਹੈ ਜਦੋਂ ਤੁਹਾਡੀ ਆਵਾਜ਼ ਸੁਣਦੇ ਸੀਗੇ, ਜਦੋਂ ਸਰਪੰਚ ਕਹਿ ਕੇ ਤੁਸੀਂ ਗੋਲ ਕਰਦੇ, ਛੋਟਾ ਜੁਗਰਾਜ ਕਹਿੰਦਾ ਕਿ ਗੋਲ ਮਾਰ ਗਿਆ, ਜਾਂ ਹੋਰ ਅ, ਕਈ ਐਸੀਆਂ ਗੱਲਾਂ ਜਿਹੜੀਆਂ ਹੁਣ ਵੀ ਲੋਕਾਂ ਦੇ ਜ਼ਿਹਨ 'ਚ ਪੈ ਗਈਆਂ ਨੇ। ਐਡੀ ਵੱਡੀ ਜਿੱਤ ਹੈ ਇਹ, ਮੈਂ ਕਹਾਂਗਾ ਕਿ ਤੁਹਾਡੀ ਜਿੱਤ ਹੈ, ਕਿਉਂਕਿ ਜਿੰਨੇ ਮਾਪੇ ਨੇ ਅ, ਖਿਡਾਰੀਆਂ ਦੇ, ਉਹ ਕਹਿੰਦੇ ਨੇ ਕਿ ਜੁਗਰਾਜ ਸਾਹਿਬ ਦੀ ਜਿੱਤ ਹੈ।
ਨਹੀਂ, ਚਲੋ ਇਹ ਉਹਨਾਂ ਦਾ ਵੱਡਾਪਨ ਹੈ ਜੀ, ਪਰ ਇਹ ਇਹ ਜਿੱਤ ਉਹਨਾਂ ਦੇ ਮਾਪਿਆਂ ਦੀ ਆ, ਇਹ ਪਲੇਅਰਾਂ ਦੀ ਜਿੱਤ ਆ। ਬਹੁਤ ਵਧੀਆ ਪਰਫਾਰਮ ਕੀਤਾ ਹੈ ਉਹਨਾਂ ਨੇ, ਪੂਰੇ ਪੰਜਾਬ ਦਾ, ਪੂਰੇ ਇੰਡੀਆ ਦਾ ਨਾਮ ਰੌਸ਼ਨ ਕੀਤਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਾਕੀ ਨੂੰ ਮੁੜ ਜ਼ਿੰਦਾ ਕੀਤਾ ਹੈ ਇਹਨਾਂ ਨੇ ਭਾਰਤ ਦੇ ਵਿੱਚ। ਇਹਨਾਂ ਖਿਡਾਰੀਆਂ ਨੇ ਲਗਾਤਾਰ ਦੋ ਵਾਰੀ ਮੈਡਲ ਓਲੰਪਿਕਸ ਦੇ ਵਿੱਚ ਲੈ ਕੇ ਆਉਣਾ ਬੈਕ ਟੂ ਬੈਕ, ਇਹ ਬਹੁਤ ਵੱਡੀ ਉਪਲਬਧੀ ਹੈ। ਔਰ ਅ, ਮੈਂ ਸਮਝਦਾ ਕਿ ਇਹ ਉਹ ਖਿਡਾਰੀ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਮੁੜ ਤੋਂ ਇੱਕ ਖੇਡ ਦਾ ਜਿਹੜਾ ਅ, ਮਿਆਰ ਆ, ਉਹਨੂੰ ਉੱਚਾ ਚੁੱਕਿਆ ਹੈ। ਔਰ ਖੇਡ ਵੱਲ ਮੈਂ ਸਮਝਦਾ ਹਾਂ ਕਿ ਇਹਨਾਂ ਵੱਲ ਦੇਖ ਕੇ ਬਹੁਤ ਸਾਰੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖੇਡ ਵੱਲ ਪ੍ਰੇਰਿਤ ਹੋਣਗੇ ਅਤੇ ਜਿਸ ਦੇ ਸਾਨੂੰ ਹੋਰ ਬਹੁਤ ਸਾਰੇ ਫਾਇਦੇ ਹੋਣਗੇ। ਇੱਕ ਤੇ ਤੰਦਰੁਸਤੀ ਵਧੇਗੀ ਬੱਚਿਆਂ ਦੀ, ਦੂਸਰਾ ਨਸ਼ਿਆਂ ਤੋਂ ਦੂਰ ਹੋਣਗੇ ਜੀ, ਔਰ ਤੀਸਰਾ ਜਿੰਨੇ ਵੱਧ ਪਾਰਟਿਸਪੈਂਟਸ ਹੋਣਗੇ, ਓਨੀ ਜ਼ਿਆਦਾ ਜਿਹੜੀ ਆ ਉਹ ਅੱਗੇ ਚੱਲ ਕੇ ਜ਼ਿਆਦਾ ਟੈਲੈਂਟ ਆਊਗਾ। ਔਰ ਜ਼ਿਆਦਾ ਟੈਲੈਂਟ ਜਦੋਂ ਆਉਂਦਾ ਹੈ, ਫਿਰ ਹਮੇਸ਼ਾ ਹੀ ਜਿਹੜੇ ਆ ਉਹ ਮੈਡਲਸ ਦੀ ਹੋਪ ਵੱਧਦੀ ਹੈ। ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਬੱਚਿਆਂ ਨੂੰ ਲੰਬੀ ਉਮਰ ਦੇਵੇ, ਇਸੇ ਤਰ੍ਹਾਂ ਤੰਦਰੁਸਤੀਆਂ ਬਖਸ਼ਣ ਤੇ ਹੋਰ ਵੱਧ ਚੜ੍ਹ ਕੇ ਵੱਧ ਤੋਂ ਵੱਧ ਮੈਡਲ ਲੈ ਕੇ ਆਉਣ। ਤੇ ਖਾਸ ਕਰਕੇ ਸਰਪੰਚ ਸਾਹਿਬ ਸਾਡੇ ਹਰਮਨਪ੍ਰੀਤ ਸਿੰਘ ਕੈਪਟਨ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿੱਦਾਂ ਉਹਨਾਂ ਨੇ ਪੂਰੇ ਟੂਰਨਾਮੈਂਟ ਦੇ ਵਿੱਚ ਆਪਣੀ ਸਾਰੀ ਟੀਮ ਨੂੰ ਨਾਲ ਲੈ ਕੇ ਅੱਗੇ ਗਏ ਨੇ, ਇਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੱਲਾਂ ਮਾਰਨ ਅਤੇ ਗੋਲਡ ਮੈਡਲ ਜਿੱਤ ਕੇ ਆਉਣ।
ਜੁਗਰਾਜ ਸਰ, ਅ, ਇੱਕ ਦੋ ਸਵਾਲ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਮਨ ਦੇ ਜਿਹੜੇ ਚਾਅ ਜੇ ਅ, ਪਏ ਨੇ ਗੱਲਬਾਤ ਕਰਨ ਦੇ। ਸੋ ਉੱਥੇ ਦਾ ਜਿਹੜਾ ਅਨੁਭਵ ਸੀਗਾ, ਜਿਸ ਤਰੀਕੇ ਨਾਲ ਟੀਮ ਨੂੰ ਤੁਸੀਂ ਵਿਚਰਦੇ ਰਹੇ ਹੋ, ਮਿਲਦੇ ਰਹੇ ਹੋ, ਔਰ ਜੋ ਵਿਦਿਆ ਜਿਹੜੇ ਖਿਡਾਰੀ ਖੇਡੇ ਨੇ, ਸੋ ਉਹ ਬਾਕਮਾਲ ਖੇਡੇ ਨੇ, ਇਹ ਗੱਲ ਮੁਨਕਰ ਨਹੀਂ ਕਰ ਸਕਦੇ। ਔਰ ਇਹਨਾਂ ਦੀ ਤਿਆਰੀ ਪਿੱਛੇ ਕੀ ਰਹੱਸ ਹੈ? ਕਿੰਨੇ ਕਿੰਨੇ ਘੰਟੇ ਪ੍ਰੈਕਟਿਸ ਕਰਨੀ ਪੈਂਦੀ ਹੈ? ਕੀ ਡਾਈਟ ਫੋਲੋ ਕਰਨੀ ਪੈਂਦੀ ਹੈ? ਹੋਰ ਕੀ ਤਿਆਰੀਆਂ?
ਦੇਖੋ, ਇਹ ਇੱਕ ਖਿਡਾਰੀ ਨੂੰ ਇਸ ਲੈਵਲ ਤੱਕ ਪਹੁੰਚਣ ਵਾਸਤੇ ਬਹੁਤ ਕੜੀ ਮਿਹਨਤ ਕਰਨੀ ਪੈਂਦੀ ਹੈ, ਬਹੁਤ ਲੰਬਾ ਸਮਾਂ ਉਹਦੀ ਜਿਹੜੀ ਅਭਿਆਸ ਹੁੰਦੇ ਨੇ ਔਰ ਉਸ ਤੋਂ ਇਲਾਵਾ ਉਹ ਸੈਕਰੀਫਾਈਸ ਬਹੁਤ ਵੱਡੇ ਹੁੰਦੇ ਨੇ ਫੈਮਲੀਜ਼ ਦੇ। ਸੋ ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਕੰਮ ਕੀਤੇ ਜਾਂਦੇ ਨੇ। ਔਰ ਮੈਂ ਸਮਝਦਾ ਕਿ ਇਹ ਇੱਕ ਬਹੁਤ ਹੀ ਵੱਡੀ ਪ੍ਰਾਪਤੀ ਹੈ ਔਰ ਪ੍ਰਮਾਤਮਾ ਇਸੇ ਤਰ੍ਹਾਂ ਬਰਕਰਾਰ ਰੱਖੇ ਔਰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਧੰਨਵਾਦ।
ਸੋ ਐਸਪੀ ਜੁਗਰਾਜ ਔਰ ਸਾਡੇ ਨਾਲ ਇਸ ਵੇਲੇ ਮੰਡੇਰ ਸਾਹਿਬ ਪਹੁੰਚ ਗਏ। ਡੀਐਸਪੀ ਸਾਹਿਬ, ਤੁਸੀਂ ਵੀ ਇੱਕ ਅ, ਖੇਡ ਤੋਂ ਇੱਥੇ ਤੱਕ ਪਹੁੰਚੇ, ਵੱਡਾ ਮੁਕਾਮ ਹਾਸਲ ਕੀਤਾ ਹੈ। ਅੱਜ ਕਿੰਨੀ ਖੁਸ਼ੀ ਹੁੰਦੀ ਕਿ ਪੰਜਾਬ ਦੇ ਮੁੰਡਿਆਂ ਨੇ ਨੌ ਨਾਲ?
ਅਹ ਨਹੀਂ ਜੀ, ਬਹੁਤ ਅ, ਖੁਸ਼ੀ ਦਾ ਮੌਕਾ ਆ ਔਰ ਬੈਕ ਟੂ ਬੈਕ ਦੋ ਬ੍ਰੌਂਜ਼ ਮੈਡਲ ਹਾਕੀ ਨੂੰ ਮਿਲੇ ਆ। ਸੋ ਅਸੀਂ ਸਾਰੇ ਸਾਡੇ ਪੁਰਾਣੇ ਓਲੰਪੀਅਨਸ, ਗਵਰਨਮੈਂਟ ਵੱਲੋਂ ਮੰਤਰੀ ਸਾਹਿਬ, ਅਸੀਂ ਸਾਰੇ ਉਹਨਾਂ ਨੂੰ ਰਿਸੀਵ ਕਰਨ ਆਏ ਆ ਔਰ ਇਹ ਬੜੇ ਅੱਛੇ ਗੋਲਡਨ ਡੇਜ਼ ਆ ਜੀ।
ਅੱਜ ਦਾ ਦਿਨ ਖਾਸ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੁੰਦੀਆਂ ਨੇ ਜਦੋਂ ਤੁਸੀਂ
ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹੀ ਉਹੀ ਸੀਨ, ਉਹ ਮੈਮਰੀ ਤਾਂ ਤਾਜ਼ੀ ਹੋਣੀ ਹੋਣੀ ਹੈ ਜੀ।
ਅੱਜ ਹਰ ਇੱਕ ਚ ਮੰਡੇਰ ਹੈ, ਜੁਗਰਾਜ ਹੈ, ਸਭ ਚ ਗਗਨ ਅਜੀਤ ਨਜ਼ਰ ਆਉਂਦਾ ਹੈ।
ਜੀ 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 ਬਿਲਕੁਲ ਬਿਲਕੁਲ। ਇਹ ਦੇਖੋ, ਇਹਨਾਂ ਨੇ ਅ, ਜਿਹੜਾ ਹਾਕੀ ਦਾ ਮਿਆਰ ਹੈ, ਇਹ ਜਿਹੜੇ ਬੈਕ ਟੂ ਬੈਕ ਮੈਡਲ ਇਹਨਾਂ ਨੇ ਉੱਪਰ ਕੀਤਾ ਹੈ ਔਰ ਇਹਦੇ ਨਾਲ ਜਿਹੜੇ ਆਉਣ ਵਾਲੇ ਬੱਚਿਆਂ ਨੂੰ ਇਨਸਪੀਰੇਸ਼ਨ ਮਿਲੇਗੀ ਔਰ ਪੰਜਾਬ 'ਚ ਹਾਕੀ ਦੇ ਦਿਨ ਉਹ ਦੁਬਾਰਾ ਆਉਣਗੇ।
ਬਿਲਕੁਲ। ਸੋ ਇਹ ਦੁਆਵਾਂ ਜਿਹੜੀਆਂ ਨੇ, ਇਹ ਨਿਕਲਦੀਆਂ ਨੇ ਹਰ ਇੱਕ ਦੇ ਮਨ ਚੋਂ, ਕਿਉਂਕਿ ਹਰਪ੍ਰੀਤ ਸਿੰਘ ਮੰਡੇਰ ਹਾਕੀ ਪਲੇਅਰ ਰਹੇ ਨੇ, ਗਗਨ ਅਜੀਤ ਸਿੰਘ ਹਾਕੀ ਪਲੇਅਰ ਰਹੇ ਨੇ, ਐਸਪੀ ਜੁਗਰਾਜ ਸਿੰਘ ਜਿਨ੍ਹਾਂ ਨੇ ਅ, ਹਾਕੀ ਖੇਡੀ ਹੈ, ਨਾਲ ਕਪਤਾਨੀ ਵੀ ਕੀਤੀ ਹੈ ਔਰ ਨਾਲ ਕੋਚ ਵੀ ਰਹੇ ਨੇ ਔਰ ਹੁਣ ਅ, ਪੈਰਿਸ ਓਲੰਪਿਕ ਦੇ ਵਿੱਚ ਉਹਨਾਂ ਵੱਲੋਂ ਕਮੈਂਟਰੀ ਵੀ ਕੀਤੀ ਗਈ। ਉਹਨਾਂ ਅ, ਖਿਡਾਰੀਆਂ ਦਾ ਮਾਣ ਵਧਾਇਆ ਗਿਆ, ਉਹਨਾਂ ਖਿਡਾਰੀਆਂ ਦਾ ਜਿਹੜਾ ਇੱਕ ਮੋਟੀਵੇਸ਼ਨ ਲੈਵਲ ਸੀਗਾ, ਉਹ ਵੀ ਅਪ ਕੀਤਾ ਗਿਆ। ਔਰ ਅੱਜ ਜੁਗਰਾਜ ਸਿੰਘ ਵੀ ਪਹੁੰਚੇ ਹੋਏ ਨੇ ਔਰ ਖਿਡਾਰੀ ਵੀ ਕੁਝ ਸਮੇਂ 'ਚ ਪਹੁੰਚ ਰਿਹਾ ਔਰ ਨਾਲ ਹੀ ਖਿਡਾਰੀ ਅੰਮ੍ਰਿਤਸਰ ਪਹੁੰਚਣ ਤੋਂ ਬਾਅਦ ਸਿੱਧਾ ਗੁਰੂ ਨਗਰੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣਗੇ, ਸ਼ੁਕਰਾਨਾ ਕਰਨਗੇ। ਸੋ ਇਹ ਦੇਖ ਸਕਦੇ ਤਿਆਰੀਆਂ, ਐਮਐਲਏ ਪ੍ਰਗਟ ਸਿੰਘ ਜਿਵੇਂ ਸਾਬਕਾ ਹਾਕੀ ਪਲੇਅਰ ਰਹੇ ਨੇ, ਦੂਜੇ ਪਾਸੇ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ, ਈਟੀਓ, ਐਮਪੀ ਗੁਰਜੀਤ ਔਜਲਾ, ਕਈ ਐਸੇ ਜੋ ਅੱਜ ਰਿਸੀਵ ਕਰਨ ਵਾਸਤੇ ਪਹੁੰਚੇ ਆ ਔਰ ਤਿਆਰੀਆਂ ਜਿਹੜੀਆਂ ਨੇ ਪੂਰੀਆਂ ਕੀਤੀਆਂ ਹੋਈਆਂ ਸਨ, ਪਰ ਬਰਸਾਤ ਦੇ ਕਰਕੇ ਫਿਰ ਵੀ ਜੋ ਢਿੱਲ ਮੱਠ ਬਿਲਕੁਲ ਨਹੀਂ ਪਈ। ਐਵੀਏਸ਼ਨ ਕਲੱਬ ਦੇ ਰਾਹੀਂ ਉਹ ਬਾਹਰ ਨਿਕਲਣਗੇ ਔਰ ਕੁਝ ਸਮੇਂ 'ਚ ਫਲਾਈਟ ਲੈਂਡ ਕਰਨ ਤੋਂ ਬਾਅਦ ਹੁਣ ਹਾਕੀ ਖਿਡਾਰੀ ਪਹੁੰਚ ਰਹੇ ਆ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।